ਛੇ ਤਰੀਕ ਨੂੰ ਜਿਹੜਾ ਕਿਸਾਨਾਂ ਵੱਲੋਂ ਦਿੱਲੀ ਵੱਲ ਕੂਚ ਕੀਤਾ ਜਾਵੇਗਾ।
ਸਲੈਬਾਂ ਨੂੰ ਤਾਂ ਜੇਸੀਬੀ ਮਸ਼ੀਨਾਂ ਨਾਲ ਹੀ ਖਿੱਚਿਆ ਜਾ ਸਕਦਾ।
ਕੀਤੀ
ਤੋੜਨ ਵਾਲੀ ਚੀਜ਼ ਜਿਹੜਾ ਤੁਸੀਂ ਕੋਈ ਕੰਧ ਕਰੀ ਹੋਏਗੀ ਇੱਟਾਂ ਦੀ, ਫਿਰ ਤਾਂ ਤੋੜੋਗੇ।
ਹਾਂ ਤਾਂ ਤੋੜਨਾ ਬਿਲਕੁਲ।
ਚਾਰ ਫੁੱਟ ਖੁੱਲੇਗਾ ਜੀ ਫਲਾਨਾ, ਇੱਕ ਫੁੱਟ ਵੀ ਨਹੀਂ ਖੁੱਲ੍ਹਾ, ਤੁਸੀਂ ਦੇਖ ਸਕਦੇ ਹੋ। ਤੇ ਇਹ ਸਿਰਫ ਡਰਾਮੇਬਾਜ਼ੀ ਇਹਨਾਂ ਦੀ। ਦਸਾਂ ਮਿੰਟਾਂ ਦੇ ਵਿੱਚ ਜੀਬੀਸੀ ਨੇ ਉਹ ਖੋਲ੍ਹ ਦੇਣਾ, ਜੇ ਖੋਲ੍ਹਣਾ ਹੋਵੇ ਤਾਂ, ਜੇ ਨੀਤ ਹੋਵੇ ਤਾਂ।
ਹੂੰ ਹੂੰ ਹੂੰ
ਇਹਨਾਂ ਦੀ ਬਰਨੀਤੀ ਆ, ਸੈਂਟਰ ਸਰਕਾਰ ਵੀ ਨਿਕੰਮੀ ਆ।
ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਅੱਜ ਗੱਲ ਕਰਾਂਗੇ ਕਿਉਂਕਿ ਸ਼ੰਭੂ ਬਾਰਡਰ ਜਿਹੜੀ ਇੱਕ ਤਸਵੀਰਾਂ ਸਾਹਮਣੇ ਆਈ ਸੀ ਕਿ ਆਖਰਕਾਰ ਸ਼ੰਭੂ ਬਾਰਡਰ ਜਿਹੜਾ ਉਹ ਖੁੱਲਣ ਜਾ ਰਿਹਾ ਹੈ, ਯਾਨੀ ਕਿ ਟਕ ਟਕ ਦੀਆਂ ਜਿਹੜੀਆਂ ਆਵਾਜ਼ਾਂ ਨੇ ਉਹ ਸ਼ੰਭੂ ਬਾਰਡਰ ਤੋਂ ਆਈਆਂ ਸਨ। ਚਰਚਾ ਚੱਲ ਰਹੀ ਸੀ ਕਿ ਸ਼ੰਭੂ ਬਾਰਡਰ ਜਿਹੜਾ ਜਲਦ ਖੁੱਲੇਗਾ, ਪਰ ਛੇ ਤਰੀਕ ਨੂੰ ਜਿਹੜਾ ਕਿਸਾਨਾਂ ਵੱਲੋਂ ਦਿੱਲੀ ਵੱਲ ਕੂਚ ਕੀਤਾ ਜਾਵੇਗਾ। ਅਸੀਂ ਅੱਜ ਸ਼ੰਭੂ ਬਾਰਡਰ ਦੇ ਵਿੱਚ ਮੌਜੂਦ ਹਾਂ ਕਿ ਵਾਕਈ ਸ਼ੰਭੂ ਬਾਰਡਰ ਖੁੱਲੇਗਾ ਜਾਂ ਫਿਰ ਅਫਵਾਹ ਸੀ, ਕਿ ਕਿਸਾਨ ਜਿਹੜੇ ਨੇ ਛੇ ਤਰੀਕ ਨੂੰ ਦਿੱਲੀ ਵੱਲ ਕੂਚ ਕਰਨਗੇ, ਇਸ ਤੇ ਪੂਰੀ ਜਿਹੜੀ ਹੈ ਅਸੀਂ ਗੱਲਬਾਤ ਕਰਾਂਗੇ। ਗੱਲਬਾਤ ਕਰਨ ਦੇ ਲਈ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ, ਸਤਿ ਸ਼੍ਰੀ ਅਕਾਲ ਜੀ।
ਅੱਛਾ ਆਵਾਜ਼
ਰੁਪਾਣਾ ਜੀ, ਆਪਾਂ ਉਸ ਜਗ੍ਹਾ ਤੇ ਮੌਜੂਦ ਹਾਂ ਜਿਹਦੀ ਕੱਲ ਬੜੀ ਚਰਚਾ ਚੱਲੀ ਹੈ ਵੀ ਸ਼ੰਭੂ ਬਾਰਡਰ ਖੁੱਲ ਗਿਆ ਜੀ, ਹੁਣ ਹੁਣ ਲੋਕਾਂ ਨੂੰ ਕੋਈ ਤਕਲੀਫ ਨਹੀਂ ਹੋਵੇਗੀ। ਹੁਣ ਐਗਜ਼ੈਕਟ ਤੁਸੀਂ ਇੱਥੇ ਖੜੇ ਹੋ, ਰਿਪੋਰਟ ਕੀ ਹੈ ਇਹ?
ਹੂੰ ਸਰ ਅਮਰਜੀਤ, ਗੱਲ ਇਹ ਹੈ ਵੀ ਆਪਾਂ ਹੁਣ ਸ਼ੰਭੂ ਬਾਰਡਰ ਤੇ ਤੁਸੀਂ ਜਿਵੇਂ ਦੱਸਿਆ ਵੀ ਖੜੇ ਆ, ਆਪਾਂ ਦੇਖਿਆ ਕਿ ਬਿਲਕੁਲ ਆਪਣੇ ਪਿੱਛੇ ਸ਼ੰਭੂ ਬਾਰਡਰ ਦਾ ਉਹ ਜਗ੍ਹਾ ਹੈ ਜਿੱਥੇ ਤੇਰਾਂ ਫਰਵਰੀ ਤੋਂ ਲਗਾਤਾਰ ਪੈਰਾ ਮਿਲਟਰੀ ਫੋਰਸ, ਹਰਿਆਣਾ ਫੋਰਸ, ਜਿੰਨੀ ਵੀ ਸਿਕਿਉਰਿਟੀ ਹੋ ਸਕੀ ਹਰਿਆਣਾ ਸਰਕਾਰ ਨੇ ਲੱਗਿਆ ਔਰ ਅੱਜ ਤੱਕ ਮੌਜੂਦ ਹੈ।
ਹੂੰ ਹੂੰ ਬਿਲਕੁਲ। ਹੂੰ
ਹੁਣ ਗੱਲ ਇਹ ਵੀ ਜਿਹੜੀ ਕੱਲ ਠੱਕ ਠੱਕ ਦੀ ਆਵਾਜ਼ ਆਈ ਹੈ, ਉਹ ਦੇਖੋ ਪੰਜਾਬ ਵਾਲੇ ਪਾਸੇ ਜਦੋਂ ਆਪਾਂ ਪਿੱਛੇ ਧਿਆਨ ਮਾਰੀਏ ਤਾਂ ਪੰਜਾਬ ਵਾਲੇ ਪਾਸੇ ਕੋਈ ਵੀ ਇਹੋ ਜਿਹੀ ਸੀਮੈਂਟ ਦੀ, ਕੰਕਰੀਟ ਦੀ ਕੰਧ ਨਹੀਂ ਜਿਹੜੀ ਨੂੰ ਹਥੌੜਿਆਂ ਨਾਲ ਤੋੜਨਾ ਪਵੇ, ਅਜਿਹੀ ਕੋਈ ਕੰਧ ਨਹੀਂ ਹੈਗੀ ਆਪਾਂ ਹੁਣ ਤੱਕ ਜਿੰਨੀ ਵੀ ਦੇਖੀ ਹੈ।
ਹੂੰ ਬਿਲਕੁਲ। ਹੂੰ
ਉੱਥੇ ਕੀ ਲੱਗਿਆ ਹੋਇਆ ਕਿ ਪਿੱਛੇ ਪੱਥਰ ਦੇ ਵੱਡੇ ਵੱਡੇ ਸਲੈਬਾਂ ਜਿਹੜੀਆਂ ਨੇ ਪੱਥਰ ਦੀਆਂ, ਵੱਡੇ ਵੱਡੇ ਸਲੈਬਾਂ, ਉਹ ਸਲੈਬਾਂ ਕੀ ਆ ਕਿ ਜਿਵੇਂ ਫਲਾਈਓਵਰ ਦੀਆਂ ਹੁੰਦੀਆਂ ਨੇ ਸਲੈਬਾਂ, ਫਲਾਈਓਵਰ ਦੇ ਲਾਉਣ ਵਾਲੇ, ਉਹ ਸਲੈਬਾਂ ਜਿਹੜੀਆਂ ਰੱਖੀਆਂ ਹੋਈਆਂ ਨੇ।
ਹਾਂ, ਜਾਣੀ ਸਲੈਬਾਂ ਬਣਾ ਕੇ ਟੰਗਣ ਰੱਖੀਆਂ। ਹੂੰ ਬਿਲਕੁਲ।
ਹੁਣ ਉਹ ਸਲੈਬਾਂ ਤੋੜਨੀਆਂ ਨਹੀਂ, ਨਾ ਉਹ ਤੋੜੀਆਂ ਜਾ ਸਕਦੀਆਂ। ਉਹ ਸਲੈਬਾਂ ਨੂੰ ਤਾਂ ਜੇਸੀਬੀ ਮਸ਼ੀਨਾਂ ਨਾਲ ਹੀ ਖਿੱਚਿਆ ਜਾ ਸਕਦਾ, ਇੱਧਰ ਉੱਧਰ ਕੀਤਾ ਜਾ।
ਕੀਤੀ ਜਾ ਬਿਲਕੁਲ, ਖਿੱਚ ਕੇ ਇੱਕ ਸਾਈਡ ਤੇ ਲਗਾਇਆ ਜਾ ਸਕਦਾ।
ਹੁਣ ਕੱਲ ਇੱਕ ਗੱਲ ਜਿਹੜੀ ਸਾਹਮਣੇ ਆਈ ਇਹ ਸੀਗੀ ਵੀ ਕਿ ਇਹ ਸਲੈਬਾਂ ਜਿਹੜੀਆਂ ਨੇ ਇਹਨਾਂ ਨੂੰ ਤੋੜਿਆ ਜਾ ਸਕਦਾ ਜਾਂ ਤੋੜ ਕੇ ਜਿਹੜਾ ਛੇ ਤਰੀਕ ਨੂੰ ਕਿਸਾਨਾਂ ਦੇ ਕੂਚ ਦਾ ਜਿਹੜੇ ਜਿਹਨਾਂ ਨੇ ਸਮਾਂ ਦਿੱਤਾ ਹੋਇਆ ਵੀ ਸ਼ਾਇਦ ਉਹਦੇ ਕਰਕੇ ਲੰਘਾਉਣ ਨੂੰ ਤੋੜ ਰਹੇ ਆ। ਪਰ ਗੱਲ ਇਹ ਆ ਗਈ ਕਿ ਤੋੜੋਗੇ ਕੀ?
ਹੂੰ
ਤੋੜਨ ਵਾਲੀ ਚੀਜ਼ ਜਿਹੜਾ ਤੁਸੀਂ ਕੋਈ ਕੰਧ ਕਰੀ ਹੋਏਗੀ ਇੱਟਾਂ ਦੀ, ਫਿਰ ਤਾਂ ਤੋੜੋਗੇ।
ਹਾਂ ਤਾਂ ਤੋੜਨਾ ਬਿਲਕੁਲ।
ਹੁਣ ਇੱਟਾਂ ਦੀ ਕੰਧ ਤਾਂ ਹੈ ਨਹੀਂ, ਉਹ ਤਾਂ ਸਲੈਬਾਂ ਲੱਗੀਆਂ ਹੋਈਆਂ ਨੇ।
ਜਾਣੀ ਕਿ ਸਲੈਬ ਨੂੰ ਤੋੜਨ ਦੇ ਲਈ ਵੀ ਤਾਂ ਸਮਾਂ ਚਾਹੀਦਾ। ਬਿਲਕੁਲ।
ਨਹੀਂ, ਸਲੈਬ ਅਮਰਜੀਤ ਦੇਖੋ, ਗੱਲ ਸਮਝਣ ਦੀ ਲੋੜ ਹੈ ਦਰਸ਼ਕਾਂ ਨੂੰ ਵੀ ਕਿ ਉਹ ਸਲੈਬ ਤੋੜਨ ਦੀ ਲੋੜ ਨਹੀਂ ਹੈ, ਉਹ ਤਾਂ ਸਿਰਫ ਜੇਸੀਬੀ ਨਾਲ ਚੱਕੀਆਂ ਤੇ ਚੱਕ ਕੇ ਰੱਖਤੀਆਂ, ਰੱਖੀਆਂ ਹੋਈਆਂ ਨੇ ਸਲੈਬਾਂ, ਉਹਨਾਂ ਨੂੰ ਤੋੜਨ ਦੀ ਲੋੜ ਨਹੀਂ ਹੈਗੀ।
ਅੱਛਾ, ਜਾਣੀ ਕਿ ਉਹ ਰੱਖੀ ਵੀ ਆ ਮੈਂ ਸਲੈਬ। ਹੂੰ
ਹੁਣ ਇਹਦੇ 'ਚ ਆਪਾਂ ਇੱਕ ਜਿਹੜੀ ਪੂਰੀ ਰਿਪੋਰਟ ਅੱਜ ਦੇਖੀ ਆ ਉਹ ਤੁਹਾਨੂੰ ਦਿਖਾਉਂਦੇ ਆ ਕਿ ਉਹ ਹੁਣ ਤੱਕ ਦੀ ਜਿਹੜੀ ਪੂਰੀ ਰਿਪੋਰਟ ਅੱਜ ਦੂਜੇ ਦਿਨ ਦੀ ਹੈ ਕੀ ਹੈ। ਕੱਲ ਦੀ ਗੱਲ ਕਰੀਏ, ਕੱਲ ਇੱਕ ਸਵੇਰ ਤੋਂ ਇੱਕ ਚਰਚਾ ਛਿੜੀ ਕਿ ਸ਼ੰਭੂ ਬਾਰਡਰ ਵਾਲੀ ਸਾਈਡ ਆਵਾਜ਼ ਆ ਰਹੀ ਆ, ਸ਼ਾਇਦ ਬਾਰਡਰ ਖੋਲ੍ਹਿਆ ਜਾ ਰਿਹਾ। ਜਿਹੜੀ ਸੱਤ ਲੇਅਰ ਦੀ ਜਿਹੜੀ ਬੈਰੀਕੇਟਿੰਗ ਹੈ, ਸ਼ਾਇਦ ਉਹਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨੂੰ ਹਟਾਇਆ ਜਾਵੇਗਾ, ਰਸਤਾ ਖੋਲ੍ਹਿਆ ਜਾਵੇਗਾ। ਸੋ ਕੱਲ੍ਹ ਵੀ ਤੁਹਾਨੂੰ ਲਗਾਤਾਰ ਅਸੀਂ Chardikla ਟਾਈਮ ਟੀਵੀ ਤੇ ਇਸ ਦੀਆਂ ਤਸਵੀਰਾਂ ਦਿਖਾਈਆਂ, ਇਸ ਦੀਆਂ ਲਾਈਵ ਵੀਡੀਓ ਤੁਹਾਨੂੰ ਦਿਖਾਈਆਂ। ਅੱਜ ਦੂਜੇ ਦਿਨ ਫਿਰ ਅਸੀਂ ਸ਼ੰਭੂ ਬਾਰਡਰ ਤੇ ਪਹੁੰਚੇ। ਅੱਜ ਤੁਹਾਨੂੰ ਦਿਖਾਵਾਂਗੇ ਕਿ ਕੀ ਵਾਕਈ ਬਾਰਡਰ ਖੋਲ੍ਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਾਂ ਬਾਰਡਰ ਖੁੱਲ੍ਹੇਗਾ, ਜਾਂ ਕੀ ਕੱਲ੍ਹ ਵਰਗੇ ਹਾਲਾਤ ਨੇ ਜਾਂ ਕੱਲ੍ਹ ਨਾਲੋਂ ਹਾਲਾਤ ਸੁਖਾਵੇਂ ਨੇ। ਨਵੀਂ ਚੀਜ਼ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਅਸਲ 'ਚ ਠੱਕ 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 ਹੈ ਕੀ ਆ। ਇੱਕ ਇਹ ਚੀਜ਼ ਆ, ਇਹ ਤੁਹਾਨੂੰ ਮੈਂ ਮੇਰੇ ਸਹਿਯੋਗੀ ਨੂੰ ਕਹਾਂਗਾ ਕਿ ਜ਼ਰੂਰ ਦਿਖਾਉਣ, ਕੈਮਰਾਮੈਨ ਨੂੰ। ਜਿਹੜੀ ਇਹ ਚੀਜ਼ ਹੈਗੀ ਹੈ ਬੈਰੀਕੇਟਿੰਗ, ਜਿਹੜਾ ਹਰਿਆਣਾ ਪੰਜਾਬ ਬਾਰਡਰ ਤੇ ਲੱਗਿਆ, ਉਹ ਇਹ ਬੈਰੀਕੇਡ ਹੈ। ਹੁਣ ਤੁਸੀਂ ਇਹ ਦੱਸੋ ਕਿ ਕੀ ਜਦੋਂ ਬੈਰੀਕੇਟਿੰਗ ਹਟਾਉਣੀ ਹੋਏਗੀ ਜਾਂ ਚਾਰ ਫੁੱਟ ਰਸਤਾ ਦੇਣਾ ਹੋਏਗਾ ਜਾਂ ਦੋ ਫੁੱਟ ਰਸਤਾ ਦੇਣਾ ਹੋਏਗਾ, ਤਾਂ ਕੀ ਇਹਨੂੰ ਤੋੜਨ ਦੀ ਲੋੜ ਪਏਗੀ? ਸੋ ਮੈਨੂੰ ਇਹ ਲੱਗਦਾ ਕਿ ਭਰਮ ਭੁਲੇਖਾ ਸ਼ਾਇਦ ਪ੍ਰਸ਼ਾਸਨ ਵੱਲੋਂ ਪਾਇਆ ਜਾ ਰਿਹਾ ਜਾਂ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਪਾਇਆ ਜਾ ਰਿਹਾ ਹੋ ਸਕਦਾ, ਜਾਂ ਸ਼ਾਇਦ ਹਰਿਆਣੇ ਵੱਲੋਂ ਵੀ ਕੁਝ ਪ੍ਰਸ਼ਾਸਨਿਕ ਵੱਲੋਂ ਪਾਇਆ ਜਾ ਸਕਦਾ ਕਿ ਚਾਰ ਫੁੱਟ ਰਸਤਾ ਖੋਲ੍ਹਿਆ ਜਾ ਰਿਹਾ। ਪਰ ਮੈਨੂੰ ਇਹ ਨਹੀਂ ਲੱਗਦਾ ਕਿ ਕੰਕਰੀਟ ਦੀ ਜਿਹੜੀ ਆਪਾਂ ਕੰਧ ਕਹਿ ਰਹੇ ਹਾਂ ਕਿ ਕੱਲ੍ਹ ਠੱਕ ਠੱਕ ਨਾਲ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਕਿ ਕੀ ਮੈਨੂੰ ਸਾਹਮਣੇ ਕੋਈ ਨਜ਼ਰ ਨਹੀਂ ਆਈ। ਦਰਸ਼ਕੋ, ਮੈਂ ਸਵੇਰ ਤੋਂ ਅਸੀਂ ਇਹ ਗੱਲ ਚੀਜ਼ ਦਿਖਾ ਰਹੇ ਹਾਂ ਕਿ ਸ਼ੰਭੂ ਬਾਰਡਰ ਤੇ ਸਾਹਮਣੇ ਠੱਕ ਠੱਕ ਹੋ ਰਹੀ ਸੀ, ਪਰ ਸਾਨੂੰ ਕੋਈ ਕੰਕਰੀਟ ਦੀ ਕੰਧ ਨਜ਼ਰ ਨਹੀਂ ਆਈ, ਸਾਨੂੰ ਕੋਈ ਇੱਟਾਂ ਦੀ ਕੰਧ ਨਜ਼ਰ ਨਹੀਂ ਆਈ ਜਿਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਰਹੀ ਸੀ। ਮੈਂ ਤੁਹਾਨੂੰ ਦੁਬਾਰਾ ਫੇਰ ਦੱਸ ਰਿਹਾ ਕਿ ਇਹ ਪੱਥਰ ਹੈ। ਮੈਂ ਮੇਰੇ ਸਹਿਯੋਗੀ ਕੈਮਰਾ ਨੂੰ ਕਹਾਂਗਾ ਇਹਨੂੰ ਪੂਰਾ ਜਿਹੜਾ ਹੈਗਾ ਜ਼ੂਮ ਕਰਕੇ, ਵਾਈਟ ਕਰਕੇ ਪੂਰਾ ਦਿਖਾਉਣ ਕਿ ਇਹ ਪੱਥਰ ਹੈ ਕੀ ਹੈ। ਸੋ ਮੈਂ ਦੱਸਦਾ ਕਿ ਤੁਹਾਨੂੰ ਪੱਥਰ ਹੈ ਕੀ ਹੈ। ਇਹ ਇਹ ਉਹ ਪੱਥਰ ਹੈ, ਜਦੋਂ ਆਪਾਂ ਕੋਈ ਫਲਾਈਓਵਰ ਬਣਾਉਣਾ ਹੋਵੇ ਉਹਦੇ ਆਸ-ਪਾਸ ਇਸ ਪੱਥਰ ਨੂੰ ਲਗਾਇਆ ਜਾਂਦਾ ਤੇ ਉਹਦੇ ਤਾਂ ਕਿ ਜਿਹੜੇ ਆਪਾਂ ਐਜ ਬਣਾਉਣੇ ਹੋਣ ਉਹ ਬਣਾਏ ਜਾ ਸਕਦੇ ਹੋਣ। ਇਹ ਉਹ ਪੱਥਰ ਹੈ। ਸੋ ਇਹਦੀ ਦੇਖੋ ਘੱਟੋ ਘੱਟ ਵੀ ਇੱਕ ਤੋਂ ਪੌਣਾ ਫੁੱਟ ਤੋਂ ਲੈ ਕੇ ਇੱਕ ਫੁੱਟ ਤੱਕ ਇਹਦੀ ਚੌੜਾਈ ਹੈ ਕੰਕਰੀਟ ਦੀ, ਸੀਸੀ ਦੀ, ਠੀਕ ਹੈ, ਤੇ ਇਹਦੀ ਚਾਰ ਫੁੱਟ ਤੱਕ ਇਹਦੀ ਚੌੜਾਈ ਹੈ। ਸੋ ਇਸ ਤੋਂ ਬਾਅਦ ਉਚਾਈ ਲੰਬਾਈ ਕਿੰਨੀ ਆ, ਇਹਨੂੰ ਆਮ ਵਿਅਕਤੀ ਮੈਨੂੰ ਲੱਗਦਾ ਦਸ ਵਿਅਕਤੀ ਵੀ ਇਕੱਠੇ ਹੋ ਕੇ ਇਹਨੂੰ ਹਿਲਾ ਨਹੀਂ ਸਕਦੇ। ਇਹ ਉਹ ਪੱਥਰ ਹੈ। ਸੋ ਇਹਨੂੰ ਤੋੜਿਆ ਨਹੀਂ ਜਾ ਸਕਦਾ, ਭੰਨਿਆ ਨਹੀਂ ਜਾ ਸਕਦਾ। ਹਥੌੜਿਆਂ ਨਾਲ ਠੱਕ ਠੱਕ ਕਰਨ ਦੇ ਨਾਲ ਇਹ ਟੁੱਟੇਗਾ ਨਹੀਂ, ਭੰਨਿਆ ਨਹੀਂ ਜਾਏਗਾ। ਸੋ ਇਹ ਪੱਥਰ ਤਾਂ ਸਿਰਫ ਜੇਸੀਬੀ ਜਾਂ ਹਾਈਡਰੇ ਜਾਂ ਪੋਕਲੇਨ ਮਸ਼ੀਨ ਦੇ ਨਾਲ ਚੱਕ ਕੇ ਸਾਈਡ ਤੇ ਕੀਤਾ ਜਾ ਸਕਦਾ। ਸੋ ਮੈਨੂੰ ਲੱਗਦਾ ਇੱਕ ਭਰਮ ਭੁਲੇਖਾ ਸ਼ਾਇਦ ਸਾਡੇ ਮਨ 'ਚ ਵੀ ਹੋ ਰਿਹਾ ਸੀ ਕੱਲ੍ਹ ਕਿ ਕੀ ਕੰਧ ਤੋੜ ਰਹੇ ਆ ਜਾਂ ਕੀ ਸੀਸੀ ਦੀ ਕੋਈ ਜਾਂ ਵੱਡੀਆਂ ਇੱਟਾਂ ਦੀ ਕੰਧ ਬਣਾਈ ਹੋਈ ਆ ਜਿਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਹੈ, ਅਜਿਹਾ ਕੁਝ ਨਹੀਂ ਹੈਗਾ। ਸੋ ਦੇਖੋ, ਆਪਾਂ ਰਿਪੋਰਟ ਪੂਰੀ ਜਿਹੜੀ ਦਰਸ਼ਕਾਂ ਨੂੰ ਦਿਖਾਈ ਆ, ਤੇ ਹੁਣ ਆਪਾਂ ਕੁਝ ਕਿਸਾਨ ਲੀਡਰ ਜਿਹੜੇ ਇੱਥੇ ਖੜੇ ਨੇ, ਠੀਕ ਹੈ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਕਿ ਕਿਸਾਨ ਜਿਹੜੇ ਆਗੂ ਨੇ ਜਾਂ ਕਾਫੀ ਕਿਸਾਨ, ਆਮ ਕਿਸਾਨ ਜਿਹੜੇ ਖੜੇ ਆ, ਉਹ ਕੀ ਕਹਿਣਾ ਚਾਹੁੰਦੇ ਨੇ, ਉਹਨਾਂ ਦੇ ਦਿਲ 'ਚ ਹੈ ਕੀ ਹੈ।
ਹੂੰ ਬਿਲਕੁਲ ਬਿਲਕੁਲ। ਇੱਕ ਕੱਲ ਬੜੀ ਤਸਵੀਰ ਸਾਹਮਣੇ ਆਈ ਸੀ, ਕਹਿੰਦੇ ਜਿਹੜਾ ਉੱਥੋਂ ਨਾ ਠਕ ਠਕ ਦੀਆਂ ਆਵਾਜ਼ਾਂ ਆ ਰਹੀਆਂ ਨੇ ਵੀ ਜਿਹੜਾ ਕੁਝ ਰਸਤਾ ਖੋਲਣ ਦੀ ਜਿਹੜੀ ਤਿਆਰੀ ਆ ਉਹ ਚੱਲ ਰਹੀ ਹੈ। ਕੀ ਇਦਾਂ ਦਾ ਕੁਝ ਹੈ ਕੋਈ ਜਾਂ ਜਾਂ ਫਿਰ ਅਫਵਾਹ ਸੀ ਕਿ ਹੁਣ ਖੁੱਲੇਗਾ? ਕੀ ਮਕਸਦ ਮਕਸਦ ਕੀ ਹੈ, ਹੁਣ ਮਾਮਲਾ ਕੀ ਹੈ ਪੂਰਾ?
ਨਹੀਂ, ਇਹਨਾਂ ਨੇ ਡਰਾਮੇਬਾਜ਼ੀ ਕੀਤੀ ਆ।
ਤੇ ਘਣ ਦਾ ਚੱਲਿਆ ਜ਼ਰੂਰ ਆ, ਸਿਰਫ ਕੀਤੀ ਡਰਾਮੇਬਾਜ਼ੀ, ਸ਼ੋਸ਼ਾਬਾਜ਼ੀ ਕੀਤੀ ਹੈ, ਐਡਾ ਕੋਈ ਤੱਤ ਨਹੀਂ।
ਹੂੰ ਅੱਛਾ,
ਤੇ ਇੱਕ ਫਿਰ ਬਾਅਦ ਵਿੱਚ ਮੂਵੀ ਵੀ ਆਈ, ਫਿਰ ਇਹ ਚਾਰ ਫੁੱਟ ਖੁੱਲੇਗਾ ਜੀ ਫਲਾਨਾ, ਇੱਕ ਫੁੱਟ ਵੀ ਨਹੀਂ ਖੁੱਲ੍ਹਾ, ਤੁਸੀਂ ਦੇਖ ਸਕਦੇ ਹੋ।
ਅੱਛਾ ਜੀ।
ਤੇ ਇਹ ਸਿਰਫ ਡਰਾਮੇਬਾਜ਼ੀ ਇਹਨਾਂ ਦੀ, ਕੋਈ ਤੱਤ ਨਹੀਂ ਹੈਗਾ।
ਹੂੰ
ਤੇ ਗੋਦੀ ਮੀਡੀਆ ਨੇ ਪਾ ਪੂ ਦਿੱਤਾ ਹੋਣਾ ਜਾਂ ਕੋਈ ਇਹੋ ਜਿਹਾ ਸਰਕਾਰੀ ਮੀਡੀਆ ਜਿਹੜਾ ਕੋ ਹੁੰਦਾ ਇਹਨਾਂ ਦਾ, ਉਹਨਾਂ ਨੇ ਜ਼ਰੂਰ ਪਾ ਦਿੱਤਾ ਹੋਣਾ ਵੀ ਰਸਤਾ ਖੁੱਲ੍ਹਣ ਜਾ ਰਿਹਾ ਜੀ।
ਹੂੰ
ਇੱਥੇ ਕੋਈ ਰਸਤਾ ਨਹੀਂ ਖੁੱਲ੍ਹਿਆ ਤੇ ਜਿਉਂ ਦਾ ਤਿਉਂ ਹੀ ਆ।
ਅੱਛਾ ਜੀ। ਆ ਸਾਹਮਣੇ ਬਿਲਕੁਲ ਜਿੱਥੇ ਤੁਸੀਂ ਦੇਖ ਰਹੇ ਹੋ, ਮੈਨੂੰ ਲੱਗਦਾ ਜਿੱਥੇ ਗੋਲੀਆਂ ਚੱਲੀਆਂ ਸੀ, ਜਿੱਥੇ ਗੋਲੇ ਛੱਡੇ ਗਏ ਸੀ, ਉਹ ਸਾਹਮਣੇ ਬੈਰੀਗੇਡ ਹੈ, ਬਿਲਕੁਲ ਸਾਹਮਣੇ ਟੈਂਟ ਤੁਹਾਡਾ ਹੈ।
ਹਾਂਜੀ ਹਾਂਜੀ।
ਕਿ ਤੁਸੀਂ ਇਦਾਂ ਦੀ ਆਵਾਜ਼ਾਂ ਸੁਣੀਆਂ ਨੇ ਜਾਂ ਫਿਰ ਕੋਈ ਠਕ ਠਕ ਦੀ ਜਾਂ ਕੋਈ ਤੋੜਿਆ ਗਿਆ ਹੋਵੇ ਕੋਈ ਇਦਾਂ, ਤੁਹਾਡੇ ਕੋਲ ਤੁਹਾਨੂੰ ਕੋਈ ਆਵਾਜ਼ ਨਹੀਂ ਆਈ ਇਦਾਂ ਦੀ?
ਨਹੀਂ ਆਈ ਆਵਾਜ਼, ਆਵਾਜ਼ ਤੇ ਆਈ ਆ ਤੇ ਘਣ ਚੱਲਿਆ, ਘਣ ਚੱਲਿਆ।
ਅੱਛਾ, ਕਣ ਚੱਲਿਆ।
ਦੇਖੋ, ਘਣ ਦੀ ਤਾਂ ਲੋੜ ਹੀ ਕੋਈ ਨਹੀਂ ਆ।
ਹੂੰ
ਦਸਾਂ ਮਿੰਟਾਂ ਦੇ ਵਿੱਚ ਜੀਬੀਸੀ ਨੇ ਉਹ ਖੋਲ ਦੇਣਾ, ਜੇ ਖੋਲਣਾ ਹੋਵੇ ਤਾਂ, ਜੇ ਨੀਤ ਹੋਵੇ ਤਾਂ।
ਹੂੰ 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 ਬਿਲਕੁਲ।
ਇਹਨਾਂ ਦੀ ਬਰਨੀਤੀ ਆ, ਸੈਂਟਰ ਸਰਕਾਰ ਵੀ ਨਿਕੰਮੀ ਆ ਤੇ ਪੰਜਾਬ ਵੀ ਸਰਕਾਰ ਵੀ ਨਿਕੰਮੀ ਹੋਈ ਆ ਤੇ ਹਰਿਆਣਾ ਸਰਕਾਰ ਵੀ ਨਿਕੰਮੀ ਆ।
ਹੂੰ
ਇਹਨਾਂ ਨੂੰ ਤਾਂ ਸਿਰਫ ਜਦੋਂ ਵੋਟਾਂ ਬਟੋਰਨੀਆਂ ਹੁੰਦੀਆਂ ਉਦੋਂ ਹਿੰਦੂ ਖਤਰੇ 'ਚ ਆ ਜਾਂਦਾ, ਉਦੋਂ ਹੀ ਇਹ ਹੋਰ ਕਈ ਕਈ ਤਰ੍ਹਾਂ ਦੇ ਤੱਤ ਪੇਸ਼ ਕਰਦੇ ਆ ਤੇ ਉਦੋਂ ਹੀ ਸਾਰਾ ਕੁਝ ਹੁੰਦਾ ਤੇ ਨਾ ਹੀ ਉਦੋਂ ਉਦੋਂ ਹੀ ਰਾਮ ਮੰਦਿਰ ਦਾ ਬੂਹਾ ਖੁੱਲ੍ਹਦਾ ਤੇ ਉਹ ਤੋਂ ਬਾਅਦ ਜਦੋਂ ਵੋਟਾਂ ਵੋਟਾਂ ਮਿਲ ਜਾਂਦੀਆਂ ਇਹਨਾਂ ਨੂੰ, ਜਦੋਂ ਜਿੱਤ ਜਾਂਦੇ ਆ, ਫੇਰ ਤਾਂ ਆਹ ਦੇਖ ਲਓ ਸੜਕਾਂ ਤੇ ਬਿਠਾ ਦਿੰਦੇ ਆ ਲੋਕ।
ਹਾਂ ਹੂੰ
ਦੇਖੋ ਅਮਰਜੀਤ, ਟੋਟਲ ਆਪਾਂ ਰਿਪੋਰਟ ਵੀ ਦਿਖਾਈ ਹੈ ਤੇ ਕਿਸਾਨਾਂ ਨਾਲ ਵੀ ਗੱਲ ਕੀਤੀ ਹੈ, ਪਰ ਮੈਂ ਜਿੰਨੇ ਕੁ ਆਪਾਂ ਹੁਣ ਕਿਸਾਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਤਾਂ ਇੱਕ ਚੀਜ਼ ਨਵੀਂ ਸਾਹਮਣੇ ਇਹ ਆਈ ਹੈ ਕਿ ਆਮ ਕਿਸਾਨ ਮੀਡੀਆ ਨਾਲ ਹੁਣ ਗੱਲਬਾਤ ਕਰਨ ਲਈ ਤਿਆਰ ਕਿਉਂ ਨਹੀਂ ਹੋ ਰਿਹਾ।
ਹੂੰ ਹਾਂ ਬਿਲਕੁਲ ਜਾਂਗੇ, ਆਪਾਂ ਵੀ ਗੱਲਬਾਤ ਕੀਤੀ ਹੈ ਪਰ ਕੋਈ ਸਪਸ਼ਟ ਜਿਹੜੀ ਆ ਜਾਣਕਾਰੀ ਦੇਣ ਲਈ ਤਿਆਰ ਨਹੀਂ ਹੈ, ਮੀਡੀਆ ਦੇ ਸਾਹਮਣੇ ਭੱਜਦੇ ਨਜ਼ਰ ਆਉਂਦੇ ਨੇ।
ਠੀਕ ਹੈ, ਹਾਂ, ਘੱਟੋ ਘੱਟ ਘੱਟੋ ਘੱਟ ਪੰਦਰਾਂ ਕਿਸਾਨ ਖੜੇ ਸੀ, ਜਿਹਦੇ ਵਿੱਚੋਂ ਦੋ ਤੇ ਤਿੰਨ ਕਿਸਾਨ ਹੀ ਬੋਲਣ ਲਈ ਤਿਆਰ ਹੋਏ ਨੇ।
ਹਾਂ, ਬੋਲਣ ਲਈ ਤਿਆਰ ਸੀ ਬਿਲਕੁਲ।
ਬਾਕੀ ਇੱਕ ਦੂਜੇ ਨੂੰ ਜਦੋਂ ਦੇਖੋ, ਜਦੋਂ ਨਾ ਤੇਰਾਂ ਫਰਵਰੀ ਸੀਗੀ, ਉਹ ਇੱਕ ਹਫ਼ਤਾ ਤੇਰਾਂ ਫਰਵਰੀ ਤੋਂ ਲੈ ਕੇ ਪੰਦਰਾਂ, ਵੀਹ, ਪੱਚੀ ਦੇ ਆਸ-ਪਾਸ, ਤਾਂ ਉਦੋਂ ਕੀ ਸੀਗਾ, ਜੇ ਆਪਾਂ ਇੱਕ ਮੰਨ ਲਓ ਕਿਸੇ ਕਿਸਾਨ ਨੂੰ ਕਹਿੰਦੇ ਸੀ ਵੀ ਤੁਸੀਂ ਆਓ ਦੱਸੋ, ਤਾਂ ਦੂਜਾ ਕਹਿੰਦਾ ਨਹੀਂ ਮੈਂ ਦੱਸਣਾ, ਦੂਜਾ ਕਹਿੰਦਾ ਸੀ ਮੈਂ ਦੱਸਾਂਗਾ।
ਹੂੰ ਮੈਂ ਦੱਸਣਾ
ਪਰ ਅੱਜ ਉਹ ਕਹਿੰਦਾ ਨਹੀਂ ਨਹੀਂ ਤੂੰ ਦੱਸ ਯਾਰ, ਉਹ ਕਹਿੰਦਾ ਨਹੀਂ ਤੂੰ।
ਤੂੰ ਤੂੰ ਤੂੰ
ਮਤਲਬ ਇਹ ਹਾਲਾਤ ਜਿਹੜੇ ਸਥਿਤੀ ਬਣੀ ਕਿਉਂ ਜਾ ਰਹੀ ਹੈ ਹੁਣ?
ਹੂੰ
ਜਾਂ ਤਾਂ ਇਹ ਹੈ ਕਿ ਉਹਨਾਂ ਨੂੰ ਇਹ ਲੱਗਦਾ ਵੀ ਯਾਰ ਸ਼ਾਇਦ ਆਪਾਂ ਫੇਸ ਲੋਕਾਂ ਨੂੰ ਕਿਉਂ ਦਿਖਾਉਣਾ, ਸਰਕਾਰਾਂ ਨੂੰ ਫੇਸ ਕਿਉਂ ਦਿਖਾਉਣਾ, ਪ੍ਰਸ਼ਾਸਨ ਨੂੰ ਆਪਣਾ ਫੇਸ ਕਿਉਂ ਦਿਖਾਉਣਾ।
ਕਿਉਂ ਦਿਖਾਉਣਾ ਵਾ?
ਠੀਕ ਹੈ, ਲੋਕ ਪ੍ਰਸ਼ਾਸਨ ਜਾਂ ਸਰਕਾਰਾਂ ਤੋਂ ਡਰਨ ਲੱਗ ਗਏ, ਚਾਹੇ ਕਿਸਾਨ ਚਾਹੇ ਕੋਈ ਵੀ ਹੈ।
ਬਿਲਕੁਲ ਬਿਲਕੁਲ।
ਆਪਾਂ ਇਹ ਨਹੀਂ ਕਹਿੰਦੇ ਹਰ ਕਿਸਾਨ ਹਰ ਲੀਡਰ ਡਰ ਰਿਹਾ, ਪਰ ਜੋ ਸਥਿਤੀ ਆਪਾਂ ਹੁਣ ਇੱਥੇ ਦੇਖੀ ਆ ਤੇ ਉਹਦੇ 'ਚ ਇੱਕ ਚੀਜ਼ ਹੋਰ ਵੀ ਆਈ ਹੈ ਵੀ ਜਿਹੜੇ ਮੰਨ ਲਓ ਬਜ਼ੁਰਗ ਬੋਲੇ ਆ ਜਾਂ ਜਿਨ੍ਹਾਂ ਨੇ ਆਪਾਂ ਨੂੰ ਪੂਰੀ ਬੇਧੜਕ ਹੋ ਕੇ ਜਿਹੜਾ ਜਵਾਬ ਦਿੱਤਾ, ਤਾਂ ਉਹ ਇਹ ਕਿਸਾਨ ਨੇ ਜਿਹੜੇ ਤੇਰਾਂ ਫਰਵਰੀ ਤੋਂ ਇੱਥੇ ਤੰਬੂ ਲਾ ਕੇ ਲਗਾਤਾਰ ਇੱਥੇ ਡੇਰੇ ਡਟੇ ਹੋਏ ਨੇ।
ਹੂੰ ਵੱਡਾ ਡਟੇ ਹੋਏ ਨੇ। ਹਾਂ ਵਾਹ, ਬਿਲਕੁਲ, ਜਿਹਨਾਂ ਨੂੰ ਪਤਾ ਵੀ ਆਹ ਕੁਝ ਹੋ ਰਿਹਾ ਤੇ ਆਹ ਅੱਖਾਂ ਨਾਲ ਦੇਖਿਆ ਪਿਆ।
ਠੀਕ ਹੈ, ਅੱਖਾਂ ਨਾਲ ਆਪਣੀ ਅੱਖੀਂ ਦੇਖੀ ਜਿਹੜੀ ਦੇਖ ਰਹੀ ਹੈ। ਪਰ ਹੁਣ ਅਗਲੀ ਗੱਲ ਇਹ ਹੈ ਕਿ ਹੁਣ ਜਿਹੜੀ ਕੱਲ ਠੱਕ ਠੱਕ ਦੀ ਆਵਾਜ਼ ਸੀ, ਉਹਦੇ ਆਪਾਂ ਪਹਿਲਾਂ ਵੀ ਇਹ ਗੱਲ ਕਹੀ ਹੈ ਕਿ ਕੋਈ ਚੀਜ਼ ਤੋੜਨ ਦੀ ਲੋੜ ਨਹੀਂ। ਹਾਂ, ਇੱਕ ਗੱਲ ਜ਼ਰੂਰ ਹੈ ਕਿ ਉੱਥੇ ਜਿਹੜੀ ਨੀਚੇ ਕੰਕਰੀਟ ਦੀ ਦੀਵਾਰ ਬਣਾ ਕੇ ਫੁੱਟ ਅੱਧੇ ਫੁੱਟ ਦੀ ਉਹਦੇ 'ਚ ਕਿੱਲ ਲਾਏ ਹੋਏ ਨੇ, ਉਹ ਤੋੜਨੇ ਪੈ ਸਕਦੇ ਆ, ਪਰ ਉਹ ਵੀ ਮੈਨੂੰ ਲੱਗਦਾ ਨਹੀਂ ਕਿ ਹੱਥਾਂ ਨਾਲ ਤੋੜਨਗੇ।
ਹੂੰ ਹੂੰ
ਉਹ ਵੀ ਤਾਂ ਘੱਟੋ ਘੱਟ ਜੇਸੀਬੀ ਜਾਂ ਵੱਡੇ ਹਾਈਡਰੇ ਨਾਲ ਜਾਂ ਘੱਟੋ ਘੱਟ ਪੋਕਲੈਨ ਜਿਹੜੀਆਂ ਮਸ਼ੀਨਾਂ ਉਹਨਾਂ ਨਾਲ ਤੋੜੇ ਜਾਣਗੇ ਜਾਂ ਉਹਨਾਂ ਦੇ ਨਾਲ ਪਾ ਕੇ ਤੋੜੋ।
ਆਓ ਪੰਪ ਕਰਕੇ ਫਿਰ ਹੋ ਗਈ ਆ।
ਮੈਨੂੰ ਲੱਗਦਾ ਹਥੌੜੇ ਥੋੜੇ ਵਾਲਾ ਕੰਮ ਨਹੀਂ ਹੈਗਾ, ਇੰਨੇ ਪੱਕੇ ਲੱਗੇ ਹੋਏ ਨੇ, ਤਾਂ ਇਸ ਕਰਕੇ ਉਹਨਾਂ ਤੋੜ ਕੀ ਰਹੇ ਸੀ।
ਠੀਕ ਆ। ਹੂੰ
ਇਹ ਵੀ ਹੋ ਸਕਦਾ ਕਿ ਕੋਈ ਆਪਣੀ ਚੀਜ਼ ਅੱਗੇ ਲਗਾ ਰਹੇ ਹੋਣ ਉਹ, ਠੀਕ ਹੈ, ਇਹ ਵੀ ਹੋ ਸਕਦਾ ਕਿਉਂਕਿ ਉਹਨਾਂ ਨੇ ਵੀ ਬਹੁਤ ਵੱਡਾ ਤਾਮਝਾਮ ਲਾਇਆ ਹੋਇਆ ਪਿੱਛੇ ਫੋਰਸ ਨੇ, ਠੀਕ ਹੈ।
ਹਾਂ ਹਾਂ ਬਿਲਕੁਲ ਬਿਲਕੁਲ।
ਉਹਨਾਂ ਕੋਲ ਉੱਥੇ ਬੈਠਣ ਲਈ ਕੁਰਸੀਆਂ ਵੀ ਆ, ਸੌਣ ਲਈ ਮੰਜੇ ਵੀ ਨੇ, ਬਿਸਤਰੇ ਵੀ ਨੇ, ਖਾਣ ਪੀਣ ਲਈ ਵੀ ਸਾਰਾ ਜੁਗਾੜ ਜਿਹੜਾ ਉਹਨੇ ਆਪਣਾ ਸਿਸਟਮ ਰੱਖਿਆ ਹੋਇਆ, ਠੀਕ ਹੈ।
ਹਾਂ
ਫਿਰ ਉੱਥੇ ਰਹਿੰਦੇ ਵੀ ਨੇ, ਰਹਿਣ ਲਈ ਉਹਨਾਂ ਨੂੰ ਕੱਪੜੇ ਵੀ ਚਾਹੀਦੇ ਨੇ, ਕੱਪੜੇ ਰੱਖਣ ਲਈ ਅਲਮਾਰੀ, ਮਤਲਬ ਉਹਨਾਂ ਨੂੰ ਵੀ ਚਾਹੀਦੀ ਆ।
ਰਹਿੰਦੇ ਨੇ। ਹਾਂ, ਜਿਵੇਂ ਕਿਸਾਨਾਂ ਨੂੰ ਚਾਹੀਦੇ ਨੇ ਉਹਨਾਂ ਨੂੰ ਵੀ ਚਾਹੀਦੇ ਨੇ, ਬਿਲਕੁਲ ਚਾਹੀਦੇ ਨੇ।
ਉਹਨਾਂ ਨੇ ਆਪਣੇ ਪੱਕੇ ਪ੍ਰਬੰਧ ਕੀਤੇ ਫੋਰਸ ਨੇ, ਇਸ ਕਰਕੇ ਹੋ ਸਕਦਾ ਕਿ ਉਹ ਉੱਥੇ ਇੱਦਾਂ ਦਾ ਕੋਈ ਪ੍ਰਬੰਧ ਕਰ ਰਹੇ ਹੋਣ ਤਾਂ ਇਹਦੇ ਕੋਈ ਤੋੜਨ ਵਾਲੀ ਚੀਜ਼ ਨਾ ਹੋਵੇ, ਮੈਨੂੰ ਲੱਗਦਾ ਨਹੀਂਗਾ।
ਹੂੰ
ਹਾਂ, ਇਹ ਗੱਲ ਜ਼ਰੂਰ ਜਿਹੜੀ ਛੇ ਤਰੀਕ ਦਾ ਜਿਹੜਾ ਇਹਨਾਂ ਦਾ ਪੈਦਲ ਵਾਲਾ, ਤੇ ਜਿਵੇਂ ਆਪਾਂ ਉਹਦੀ ਤਾਂ ਵੈਸੇ ਕੱਲ੍ਹ ਪੂਰੀ ਰਿਪੋਰਟ ਆਪਾਂ ਕੱਲ੍ਹ ਦੱਸੀ ਹੈ ਕਿ ਉਹ ਪੈਦਲ ਜਾਣ ਲਈ ਨਹੀਂ ਰੋਕਿਆ ਜਾ ਸਕਦਾ, ਹਾਈ ਕੋਰਟ ਨੇ ਵੀ ਕਿਹਾ, ਪ੍ਰਸ਼ਾਸਨ ਵੀ ਕਹਿ ਰਿਹਾ ਪੈਦਲ ਆਓ, ਤਾਂ ਹੋ ਸਕਦਾ ਉੱਥੋਂ ਕੋਈ ਸਾਈਡ ਤੋਂ ਦੋ ਫੁੱਟ ਦਾ ਰਸਤਾ ਪੈਦਲ ਲਈ ਕੱਢ ਰਹੇ ਹੋਣ ਵੀ ਤੁਹਾਨੂੰ ਜੇ ਅਸੀਂ ਆ ਜਾਓ, ਤੁਹਾਨੂੰ ਜਿੰਨਾ ਤੁਹਾਡਾ ਜਥਾ ਹੈਗਾ ਵੀਹ ਦਾ, ਪੰਜਾਹ ਦਾ, ਸੌ, ਜਿੰਨਾ ਵੀ ਜਾਣਾ ਚਾਹੁੰਦਾ ਪੈਦਲ ਤੇ ਆਓ, ਤੁਹਾਨੂੰ ਇਸ ਰਸਤੇ ਅਸੀਂ ਪੈਦਲ ਲੰਘਾ ਦਿੰਦੇ।
ਹਾਂ। ਇੱਕ ਰਮਾਨਾ ਜੀ ਹੋਰ ਹੀ ਆ, ਜਿਸ ਤਰ੍ਹਾਂ ਆਪਾਂ ਕਿਸਾਨਾਂ ਨਾਲ ਗੱਲਬਾਤ ਕੀਤੀ ਹੈ, ਮੈਂ ਵੀ ਗੱਲਬਾਤ ਕੀਤੀ ਹੈ ਕਿਸਾਨਾਂ ਦੇ ਨਾਲ, ਕਿਉਂਕਿ ਅੱਜ ਬੜੇ ਲੋਕ ਜਿਹੜੇ ਨੇ ਉਹ ਹਰਿਆਣਾ ਕੰਨੀ ਜਿਹੜੇ ਜਾਣ ਦੇ ਲਈ ਤਿਆਰ ਸੀ, ਕੀ ਨਾਮ ਕਹਿ ਸਕਦੇ ਆ ਵੀ ਜਿਹੜੇ ਰੋਡ ਟੀਮ ਦੇ ਵਿੱਚ ਕੰਮ ਕਰਨ ਲਈ ਜਾਂਦੇ ਨੇ, ਕਿ ਸ਼ਾਇਦ ਉਹਨਾਂ ਸੀ ਉਹਨਾਂ ਨੂੰ ਐ ਸੀ ਵੀ ਇਹ ਰਸਤਾ ਖੁੱਲ੍ਹ ਗਿਆ। ਹੁਣ ਇੱਕ ਜਾਣਕਾਰੀ ਸਾਹਮਣੇ ਸਾਂਝੀ ਕਰ ਦਿਓ ਵੀ ਅਜੇ ਇਹ ਰਸਤਾ ਖੁੱਲ੍ਹਿਆ ਨਹੀਂ ਹੈ, ਵੀ ਜਿਹੜੇ ਲੋਕ ਨੇ ਉਹ ਪਰੇਸ਼ਾਨ ਨਾ ਹੋਣ, ਇੱਧਰੋਂ ਦੀ ਨਾ ਆਉਣ, ਉਹ ਆਪਣੇ ਜਿਹੜੇ ਰਸਤੇ ਤੋਂ ਜਾਂਦੇ ਨੇ ਉਹੀ ਰਸਤੇ ਤੇ ਜਾਣ।
ਨਹੀਂ ਨਹੀਂ ਬਿਲਕੁਲ, ਦੇਖੋ ਦਰਸ਼ਕਾਂ ਨੂੰ ਤਾਂ ਵੈਸੇ ਪਤਾ ਹੀ ਹੈ, ਪਰ ਫਿਰ ਵੀ ਉਹਨਾਂ ਨੂੰ ਜਾਣਕਾਰੀ ਦੱਸ ਦਿੰਦੇ ਹਾਂ ਕਿ ਸ਼ੰਭੂ ਬਾਰਡਰ ਦਾ ਜੇ ਰਸਤਾ ਨਹੀਂ ਖੁੱਲਿਆ, ਠੀਕ ਹੈ, ਐਵੇਂ ਹੀ ਕਿਸੇ ਦੇ ਭਰਮ ਭੁਲੇਖੇ 'ਚ ਆ ਕੇ ਮੰਨ ਲਓ ਕਈ ਵਾਰ ਕੀ ਹੁੰਦਾ ਕਿ ਸੋਸ਼ਲ ਮੀਡੀਆ 'ਤੇ ਕਈ ਵਾਰ ਕੋਈ ਆਪਣੇ ਵਿਊਜ਼ ਲੈਣ ਲਈ ਇਹ ਗੱਲ ਪਾਉਂਦੇ ਵੀ ਰਸਤਾ ਖੁੱਲ੍ਹ ਗਿਆ ਜੀ ਰਸਤਾ, ਹੈ ਨਾ, ਇੱਦਾਂ ਦਾ ਕੁਛ ਨਹੀਂ ਗਏ, ਅਜੇ ਕੋਈ ਰਸਤਾ ਨਹੀਂ ਖੁੱਲ੍ਹਿਆ, ਤੁਸੀਂ ਪੈਦਲ ਵੀ ਨਹੀਂ ਨਿਕਲ ਸਕਦੇ, ਵਾਹਨ ਤਾਂ ਨਿਕਲਣਾ ਹੀ ਕੀ ਹੈ।
ਹੂੰ ਹਾਂ ਬਿਲਕੁਲ ਬਿਲਕੁਲ ਖੁੱਲ੍ਹ ਗਿਆ ਬਿਲਕੁਲ। ਹੂੰ
ਇਸ ਕਰਕੇ ਜਿੰਨੀ ਦੇਰ ਪੂਰੀ ਅਨਾਉਂਸਮੈਂਟ ਨਹੀਂ ਹੋ ਜਾਂਦੀ, ਉਹਨੂੰ ਦੋ ਦਿਨ ਲੱਗਣ, ਦਸ ਦਿਨ ਲੱਗਣ, ਦੋ ਮਹੀਨੇ ਲੱਗਣ, ਛੇ ਮਹੀਨੇ ਲੱਗਣ, ਦੋ ਸਾਲ ਲੱਗਣ, ਉਨੀ ਦੇਰ ਕੋਈ ਵੀ ਸ਼ੰਭੂ ਰਸਤੇ ਆਉਣ ਦੀ ਕੋਈ ਕੋਸ਼ਿਸ਼ ਨਾ ਕਰੇ।
ਹੂੰ
ਰਸਤਾ ਅਜੇ ਤੱਕ ਪਹਿਲਾਂ ਦੀ ਤਰ੍ਹਾਂ ਪ੍ਰੋਪਰ ਹੀ ਬੰਦ ਹੈ।
ਸੋ ਬਿਲਕੁਲ ਤੁਹਾਡਾ ਰੋਮਾਣਾ ਜੀ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਬਿਲਕੁਲ ਅਸੀਂ ਜਿਹੜਾ ਅੱਜ ਸ਼ੰਭੂ ਬਾਰਡਰ ਜਿਹੜੀ ਤਸਵੀਰ ਆ ਉਹ ਤੁਹਾਨੂੰ ਸਾਂਝੀ ਕੀਤੀ ਆ ਪੂਰੀ ਰਿਪੋਰਟ ਦੇ ਜ਼ਰੀਏ, ਕਿਉਂਕਿ ਲੋਕਾਂ ਦੇ ਮਨ ਦੇ ਵਿੱਚ ਇਹ ਸੀ ਸ਼ਾਇਦ ਵੀ ਜਿਹੜਾ ਇਹ ਸ਼ੰਭੂ ਬਾਰਡਰ ਆ ਖੁੱਲ੍ਹ ਚੁੱਕਿਆ ਤੇ ਹੁਣ ਜਿਹੜੇ ਅਸੀਂ ਲੋਕ ਆ ਇਸ ਜਗ੍ਹਾ ਤੋਂ ਗੁਜ਼ਰ ਸਕਦੇ ਆ, ਵੀ ਜਿਹੜਾ ਸਾਨੂੰ ਜਿਹੜਾ ਹੁਣ ਲੰਬੇ ਰਸਤੇ ਜਿਹੜਾ ਨਹੀਂ ਜਾਣਾ ਪਵੇਗਾ। ਪਰ ਅਜੇ ਜਿਹੜਾ ਦਰਸ਼ਕਾਂ ਨੂੰ ਦੱਸ ਦਈਏ ਕਿ ਜਿਹੜਾ ਸ਼ੰਭੂ ਬਾਰਡਰ ਆ ਉਹ ਨਹੀਂ ਖੁੱਲਿਆ, ਛੇ ਤਰੀਕ ਤੋਂ ਬਾਅਦ ਹੋ ਸਕਦਾ ਕੋਈ ਸਥਿਤੀ ਜਿਹੜੀ ਆ ਉਹ ਕਲੀਅਰ ਹੋ ਸਕਦੀ ਹੈ। ਜੇਕਰ ਛੇ ਤਰੀਕ ਤੋਂ ਬਾਅਦ ਇਹ ਬਾਰਡਰ ਖੁੱਲ੍ਹਦਾ ਤਾਂ ਤੁਹਾਨੂੰ ਅਸੀਂ ਸਾਰੀ ਜਿਹੜੀ ਜਾਣਕਾਰੀ ਹੈ ਬਾਰਡਰ ਖੁੱਲ੍ਹਣ ਦੀ ਵੀ, ਧਰਨਾ ਪ੍ਰਦਰਸ਼ਨ ਦੀ ਵੀ ਤੇ ਕਿਸਾਨਾਂ ਦੀ ਵੀ ਜਿਹੜੀ ਰਿਪੋਰਟ ਆ ਉਹ ਮੁੜ ਜਿਹੜੀ ਹੈ ਛੇ ਤਰੀਕ ਨੂੰ ਸਾਂਝੀ ਕਰਾਂਗੇ। ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਮੁੱਦੇ ਨੂੰ ਲੈ ਕੇ ਗੱਲਬਾਤ ਕਰਾਂਗੇ। ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ, ਧੰਨਵਾਦ।
Scan Q R code to contact us. Rodis Incorporated Million Miles with Smile or scan Q R code to contact us.
Flying Bird Truck Repair, trust we build in truck repair or scan Q R code to contact us. The Masala Twist, Oxnard, find authentic Indian cuisine or scan Q R code to contact us. Pizza Twist, taste with twist, order today, call or visit website or scan Q R code to contact us. New India Market or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Bila Market, scan Q R code to contact us. Simi Valley Family Dental Office or scan Q R code to contact us. Samra produce largest variety of Indian vegetables and fruits in the U S A. Scan this Q R code to contact us. Mountain Mike Pizza, scan this Q R code to contact us. Appa Kadahi made and served with love. Scan this Q R code to contact us.
Krishan Kumar Covered California Certified Agency Manager who can help you, your family and your small business with health insurance. Call at one eight seven seven eight three zero three two seven zero or scan Q R code to call or text.